ਵੀਰੋ ਤੇ ਭੈਣੋ, ਅੱਜ ਜੈਸੇ ਤੁਹਾਨੂੰ ਪਤਾ ਹੈ, ਸਾਰੇ ਦੇਸ਼ ਦੇ ਵਿੱਚ ਇੱਕ ਕੋਵਿਡ ਦਾ ਬਹੁਤ ਬੜ੍ਹਾਵਾ ਹੋ ਗਿਆ। ਬਹੁਤ ਬਹੁਤ ਮਰੀਜ਼ ਜਾ ਰਹੇ ਨੇ, ਦਿਨ ਪਰ ਦਿਨ ਵਧ ਰਹੇ ਨੇ। ਬੰਬਈ ਦੇਖ ਲਓ, ਦਿੱਲੀ ਦੇਖ ਲਓ, ਹੋਰ ਜਗ੍ਹਾ ਦੇਖ ਲਓ, ਔਰ ਆਪਣੇ ਪੰਜਾਬ 'ਚ ਕਾਫੀ ਕਾਬੂ ਦੇ ਵਿੱਚ ਹੁੰਦਾ ਸੀ। ਔਰ ਪਿਛਲੇ ਕੋਈ 10-12 ਦਿਨਾਂ ਤੋਂ ਅਸੀਂ 3000 ਦੇ ਗੇੜ 'ਚ ਹੁੰਦੇ ਸੀ। ਇਹ ਰਾਤ, ਕੱਲ੍ਹ ਦਾ ਦਿਨ, ਇਹ 5000 ਬੰਦਿਆਂ ਤੇ ਆ ਗਿਆ, ਇਹ ਬਿਮਾਰੀ ਲੱਗ ਗਈ ਹੈ ਔਰ ਸਾਡੇ 66 ਬੰਦਿਆਂ ਦੀ ਆਪਣੀ ਇਸ 'ਚ ਮੌਤ ਵੀ ਹੋਈ ਹੈ। ਸੋ ਅੱਜ ਸਾਨੂੰ ਕੁਝ ਕਦਮ ਚੱਕਣੇ ਪਏ, ਜਿਹੜੇ ਮੈਂ ਹੁਣ ਮੀਟਿੰਗ ਤੋਂ ਬਾਅਦ ਐਲਾਨ ਕੀਤੇ ਨੇ। ਉਹ ਅਖਬਾਰਾਂ ਦੇ ਵਿੱਚ ਆ ਜਾਣੇ ਹੈ, ਟੈਲੀਵਿਜ਼ਨ ਦੇ ਉੱਪਰ ਆ ਜਾਣਾ ਹੈ। ਮੈਨੂੰ ਪਤਾ ਹੈ ਕਿ ਕਿਸੇ ਨੂੰ ਸਖਤੀ ਦੀ ਪਸੰਦ ਨਹੀਂ ਹੁੰਦੀ, ਲੇਕਿਨ ਕਦੇ-ਕਦੇ ਜਦ ਐਸੇ ਕੋਈ ਹਾਲਾਤ ਬਣ ਜਾਣ ਜਿੱਥੇ ਸਾਡੇ ਲੋਕ ਇਹਦੇ ਵਿੱਚ, ਇਸ ਬਿਮਾਰੀ ਦੇ ਘੇਰੇ ਦੇ ਵਿੱਚ ਆ ਕੇ ਉਹਨਾਂ ਦੀ ਮੌਤ ਹੋ ਜੇ, ਤਾਂ ਫਿਰ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਸੀਂ ਇਹ ਕੋਈ ਸਖਤ ਕਦਮ ਉਠਾਈਏ ਕਿ ਸਾਡੇ ਬੰਦਿਆਂ ਨੂੰ ਅਸੀਂ ਬਚਾ ਸਕੀਏ। ਔਰ ਕੋਈ ਇਹ ਛੋਟੀ ਗੱਲ ਨਹੀਂ, ਅੱਜ 5000 ਤੇ ਹੈ, ਕੱਲ੍ਹ ਅੱਗੇ ਵੀ ਵੱਧ ਸਕਦੀ ਹੈ। ਤੋ ਇਸ ਨੂੰ ਰੋਕਣ ਵਾਸਤੇ ਸਾਨੂੰ ਇਹ ਕਦਮ ਚੱਕਣੇ ਪਏ ਔਰ ਇਹਦਾ ਐਲਾਨ ਅੱਜ ਹੋ ਜਾਣਾ ਹੈ। ਕੱਲ੍ਹ ਸ਼ਾਮ ਤੋਂ ਅਸੀਂ ਇਸ ਨੂੰ ਲਾਗੂ ਕਰਨਾ ਹੈ ਔਰ ਮੈਂ ਆਸ ਕਰਦਾ ਕਿ ਤੁਸੀਂ ਇਸ ਗੱਲ ਨੂੰ, ਤੁਸੀਂ ਜਿਹੜੀ ਮੈਂ ਕਰ ਰਿਹਾ ਅੱਜ, ਇਹ ਸਮਝੋਗੇ ਕਿ ਆਪਣੇ ਪੰਜਾਬ ਦੀ ਬਿਹਤਰੀ ਵਾਸਤੇ ਹੈ, ਤੁਹਾਡੇ ਪਰਿਵਾਰਾਂ ਦੀ ਬਿਹਤਰੀ ਵਾਸਤੇ, ਦੋਸਤ ਮਿੱਤਰ ਨੇ, ਰਿਸ਼ਤੇਦਾਰ ਨੇ, ਉਹਨਾਂ ਸਾਰਿਆਂ ਵਾਸਤੇ ਇਹ ਅਸੀਂ ਇਹ ਕਦਮ ਚੱਕਿਆ ਹੈ। ਔਰ ਮੇਰੀ ਕੋਸ਼ਿਸ਼ ਹੈ ਕਿ ਇਹ ਜਿਹੜੀ ਬਿਮਾਰੀ ਜਿਸ ਤਰੀਕੇ ਨਾਲ ਦਿੱਲੀ 'ਚ ਹੁਣ 27,000 ਕੇਸ ਹੋ ਗਏ ਦਿੱਲੀ ਦੇ ਵਿੱਚ ਇੱਕ ਦਿਨ 'ਚ, ਆਪਣੇ ਤੇ 5000 ਤੇ ਪਹੁੰਚਿਆ, ਮੈਂ ਨਹੀਂ ਚਾਹੁੰਦਾ ਕਿ ਇਹ ਹੋਰ ਵਧੇ। ਬੰਬਈ ਦਾ ਤਾਂ ਬਿਲਕੁਲ ਆਊਟ ਆਫ ਕੰਟਰੋਲ ਹੋ ਗਿਆ ਸੀ, ਹੋਰ ਸੂਬਿਆਂ ਦੇ ਵਿੱਚ ਇਹ ਵੱਧਦਾ ਜਾ ਰਿਹਾ ਹੈ। ਤਾਂ ਹੀ ਮੈਂਨੇ ਇਸ ਤੋਂ ਪਹਿਲਾਂ ਕਿ ਹੋਰ ਵਧੇ, ਮੈਨੂੰ ਇਹ ਕਦਮ ਚੱਕਣੇ ਪਏ ਨੇ। ਤੇ ਤੁਸੀਂ ਜ਼ਰੂਰ ਇਸ ਜਿਹੜੀਆਂ ਗੱਲਾਂ ਆਉਣਗੀਆਂ ਟੈਲੀਵਿਜ਼ਨ ਤੇ ਔਰ ਹੋਰ ਜਿਹੜੀਆਂ ਅਸੀਂ ਕੀਤੀਆਂ ਨੇ, ਕਈ ਨੇ ਉਹ ਜਿਹੜੀ ਮੈਂ ਅੱਜ ਨਹੀਂ ਦੁਹਰਾ ਰਿਹਾ, ਪਰ ਮੈਂ ਤੁਹਾਨੂੰ ਦੱਸ ਰਿਹਾ ਕਿ ਅਸੀਂ ਐਲਾਨ ਕਰ ਦਿੱਤਾ ਇਹਦਾ ਔਰ ਕੱਲ੍ਹ ਸਵੇਰੇ ਇਹ ਛਪ ਜਾਣੀ ਹੈ ਔਰ ਤੁਹਾਨੂੰ ਪਤਾ ਹੋਊਗਾ। ਔਰ ਤੁਸੀਂ ਪਲੀਜ਼ ਆਪਣੇ ਵਾਸਤੇ, ਆਪਣੇ ਪਰਿਵਾਰਾਂ ਵਾਸਤੇ ਔਰ ਆਪਣੇ ਪੰਜਾਬ ਵਾਸਤੇ ਜ਼ਰੂਰ ਉਹਨਾਂ ਤੇ ਅਮਲ ਕਰੋ, ਤਾਂ ਕਿ ਆਪਾਂ ਆਪਣੇ ਸੂਬੇ ਨੂੰ ਔਰ ਆਪਣੇ ਲੋਕਾਂ ਨੂੰ ਆਪਾਂ ਬਚਾ ਸਕੀਏ। ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।